ਇਸ ਵਕਤ ਅਸੀਂ ਖੜੇ ਹਾਂ ਪਿੰਡ ਜੋੜੀਆਂ ਕਲਾਂ ਦੇ ਵਿੱਚ, ਜਿੱਥੇ ਕਿ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਮਾਤਾ ਵੱਲੋਂ 40 ਸਾਲ ਦੇ, ਉਹਨਾਂ ਵੱਲੋਂ ਆਪਣੇ ਦੋ ਬੱਚਿਆਂ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਕੀ ਕਾਰਨ ਰਹੇ ਨੇ, ਕੀ ਗੱਲ ਹੈ, ਸਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪਰਿਵਾਰ ਦੇ ਕਿਸੇ ਜੀਅ ਦੇ ਨਾਲ ਕਿ ਸਾਰੀ ਕੀ ਗੱਲਬਾਤ ਹੋਈ ਹੈ।
ਠੀਕ ਆ ਜੀ।
ਕੀ ਨਾਮ ਤੁਹਾਡਾ?
ਪਿਆਰਾ ਜੀ।
ਤੁਹਾਡੇ ਕੀ ਲੱਗਦਾ ਸੀ?
ਸਾਡੀ ਨੂੰਹ ਲੱਗਦੀ, ਨੂੰਹ ਲੱਗਦੀ ਹੈ।
ਕੀ ਗੱਲ ਹੋਈ?
ਗੱਲ ਜੀ ਹੁਣ ਰਾਤ ਹੀ ਹੋਈ ਹੈ, ਰਾਤ ਕੋਈ ਗੱਲ ਤੇ ਕੋਈ ਹੋਈ ਨਹੀਂ। ਜੇ ਹੋਈ ਹੋਵੇ ਤੇ ਕੋਈ ਪਤਾ ਲੱਗੇ ਇਹਨੂੰ ਕੋਈ। ਕੋਈ ਪਹਿਲੋਂ ਕਿਤੇ ਹੋਈ ਹੋਵੇਗੀ, ਉਹ ਦਿਲ ਤੋਂ ਗੁੱਸਾ ਰੱਖਿਆ ਹੋਵੇ। ਆਪ ਖਾ ਗਈ ਹੈ, ਬੱਚੇ ਨੂੰ ਖਾ ਗਈ ਹੈ।
ਕਿਹੜੀ ਦਵਾਈ ਖਾਧੀ?
ਆ ਕੋਈ ਕਣਕ ਹੀ ਪਾਉਣੀ ਉਹ ਕਰ
ਕਿੰਨੇ ਕਿੰਨੇ ਸਾਲ ਦਾ ਬੱਚੇ?
ਬੱਚਾ 6 ਸਾਲਾਂ ਦਾ।
ਗੁੜੀਆ ਕਿੰਨੇ ਸਾਲ?
ਗੁੱਡੀਆ 14-15 ਸਾਲ ਦੀ ਹੋਈ, ਦਸਵੀਂ ਪੜ੍ਹਦੀ ਆ।
ਠੀਕ ਹੈ।
ਨੌ ਪਾਸ ਕਰ ਗਈ ਹੈ ਦਸਵੀਂ।
ਕਿਹੜੇ ਸਕੂਲ?
ਆਪਣੇ ਉਹ ਕਹਿੰਦੇ ਚੌਧਰੀਆਂ ਵਾਲਾ।
ਕੌਣ?
ਚੌਧਰੀਆਂ ਵਾਲਾ। ਉੱਥੇ ਪੜ੍ਹਦੇ ਬੱਚੇ ਤਿੰਨੇ ਹੀ।
ਤਿੰਨੇ ਬੱਚੇ?
ਵੱਡੀ ਵੀ ਉੱਥੇ ਪੜ੍ਹਦੀ।
ਤੇ ਹੁਣ ਹੋਰ ਕਿੰਨੇ ਬੱਚੇ ਆ ਪਿੱਛੇ?
ਉਹ ਗੁੱਡੀ ਇੱਕੋ ਹੀ ਆ, ਹਾਂ, ਵੱਡੀ।
ਕਿਹੜੀ ਕਲਾਸ 'ਚ?
ਉਹ ਵੀ ਉੱਥੇ ਪੜ੍ਹਦੀ ਸੀ, ਉਹ ਜਲੰਧਰ ਗਈ ਆ, ਕੰਮ ਸਿੱਖਦੀ ਉੱਥੇ। ਉੱਥੇ ਪਾਇਆ, ਉੱਥੇ ਕਰਦੀ ਆ।
ਕੀ ਕੋਈ ਥੋੜਾ ਬਹੁਤਾ ਪਤਾ ਹੋਵੇ ਕੋਈ ਗੱਲ ਦਾ ਵੀ ਕੀ ਕਾਰਨ ਕੀ ਹੋਇਆ?
ਜਦੋਂ ਕੋਈ ਹੋਇਆ ਹੈ, ਕੋਈ ਲੜੇ ਹੋਣ, ਕੋਈ ਚਪੇੜ ਵੱਜੀ ਹੋਵੇ ਕਿਸੇ ਨੂੰ, ਉੱਧਰੋਂ ਦੀ ਗੱਲ ਹੋਈ, ਫਿਰ ਪਤਾ ਹੁੰਦਾ।
ਕੀ ਨਾਮ ਤੁਹਾਡਾ? ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਦੀ ਡੈਥ ਹੋਈ ਹੈ?
ਮੇਰਾ ਭਤੀਜਾ ਹੈ।
ਕੀ ਗੱਲ ਹੋਈ?
ਦਵਾਈ ਜੋਤੀ ਕਰੀ ਹੈ, ਦਵਾਈ ਜੋਤੀ ਕਰੀ ਹੈ। ਇਹ ਤੇ ਪਤਾ ਨਹੀਂ ਲੱਗਾ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ। ਸੁੱਤੇ ਪਏ ਹੀ ਹੋ ਗਿਆ ਵੀ ਕੀ, ਅਸੀਂ ਆਏ ਜਦੋਂ ਉਦੋਂ ਇੱਕ ਦੋ ਜਈ ਜੀ ਤੇ ਤੁਰ ਗਏ।
ਤੇ ਮੌਕੇ ਤੇ ਹੀ ਮੌਤ ਹੋ ਗਈ?
ਆ ਇੱਥੇ ਮੌਕੇ ਤੇ ਇੱਕ ਜਣੇ ਦੀ ਉੱਥੇ ਹੋ ਗਈ ਗਾਂਹ ਜਾ ਕੇ।
ਬੱਚਿਆਂ ਦੀ ਉਮਰ ਕਿੰਨੀ ਕਿੰਨੀ?
6 ਸਾਲ ਦਾ ਮੁੰਡਾ ਤੇ 15 ਸਾਲ ਦੀ।
6 ਮਹੀਨੇ?
6 ਸਾਲ।
6 ਸਾਲ। ਤੇ ਗੁੱਡੀ?
ਗੁੱਡੀ 15 ਸਾਲ।
ਤੇ ਜਿਹੜੇ ਆਪ ਲੇਡੀ ਉਹਨਾਂ ਦੀ ਕਿੰਨੀ ਉਮਰ ਸੀ? ਹਾਂਜੀ।
ਉਹਨਾਂ ਦੀ ਹੋ ਗਈ 40 45 ਹੋ ਗਈ।
ਇਹ ਵਾਕਿਆ ਇਹ ਸੀ ਜੀ, ਨਵਨੀਤ ਕੌਰ ਸੀਗੀ ਇੱਕ ਲੜਕੀ, ਸੁਖਵਿੰਦਰ ਕੌਰ ਦੀ ਪਤਨੀ। ਮਤਲਬ ਕੋਈ ਸਮੇਂ ਤੋਂ ਦਿਮਾਗੀ ਪਰੇਸ਼ਾਨ ਰਹਿੰਦੀ ਸੀਗੀ। ਦਿਮਾਗੀ ਪਰੇਸ਼ਾਨ ਰਹਿਣ ਕਰਕੇ ਇਹਨੇ ਰਾਤ ਆਪਣਾ ਕੋਈ ਦੁੱਧ ਬਾਲਿਆ, ਦੁੱਧ ਬਾਲ ਕੇ ਤੇ ਰੱਖਤਾ ਵੀ ਠੰਡਾ ਹੋਊਗਾ ਤੇ ਪੀ ਲਾਂਗੇ। ਲਾਗੇ ਕੋਈ ਇਹਨਾਂ ਦਾ ਖਾਦ ਖੂਦ ਵਾਲਾ ਸਟੋਰ ਸੀਗਾ। ਇਹਨੇ ਰਸੋਈ ਦੇ ਭੁਲੇਖੇ ਜਾ ਕੇ ਉੱਥੋਂ ਕੋਈ ਪਤਾ ਨਹੀਂ ਜ਼ਹਿਰੀਲੀ ਚੀਜ਼ ਦੁੱਧ ਵਿੱਚ ਪਾ ਲਈ। ਜਦੋਂ ਦੁੱਧ ਠੰਡਾ ਹੋਇਆ, ਇਹਨਾਂ ਰਾਤ ਦੁੱਧ ਪੀ ਲਿਆ ਲੜਕੀ ਇਹ 'ਚ ਨਵਨੀਤ ਕੌਰ ਨੇ। ਨਵਨੀਤ ਕੌਰ ਤੋਂ ਬਾਅਦ 'ਚ ਉਹਨਾਂ ਬੱਚਿਆਂ ਨੇ ਦੋ, ਇੱਕ ਬੇਟਾ ਸੀ, ਇੱਕ ਬੇਟੀ ਸੀ। ਬੇਟੀ ਜਿਹੜੀ ਆ ਨਮਨਦੀਪ ਕੌਰ 16 ਸਾਲ ਦੀ ਆ, ਬੇਟਾ ਨਵਰਾਜਦੀਪ ਸਿੰਘ 6.5 ਸਾਲ ਦਾ। ਇਹਨਾਂ ਉਹਨਾਂ ਦੇ ਮਗਰ ਲੱਗ ਕੇ ਵੀ ਇਹ ਦੁੱਧ ਸਾਡੀ ਮਾਮਾ ਨੇ ਪੀ ਲਿਆ ਤੇ ਅਸੀਂ ਵੀ ਦੁੱਧ ਪੀ ਲੈਂਦੇ ਹਾਂ, ਇਹਨਾਂ ਵੀ ਦੁੱਧ ਪੀ ਲਿਆ। ਦੁੱਧ 'ਚ ਕੋਈ ਜ਼ਹਿਰੀਲੀ ਚੀਜ਼, ਉਹਦੇ ਕਾਰਨ ਬੇਹੋਸ਼ ਹੋ ਗਏ। ਬੇਹੋਸ਼ ਹੋ ਕੇ ਇਹਨਾਂ ਸਵੇਰੇ ਜਦੋਂ ਗੁਰਦੁਆਰੇ ਜਾਣ ਲੱਗਿਆ ਤੇ ਉਹ ਤਿੰਨੇ ਜਣੇ ਜਿਹੜੇ ਬੈੱਡ 'ਤੇ ਪਏ ਸੀਗੇ। ਇਹਨਾਂ ਮੁੜ ਕੇ ਹਸਪਤਾਲ ਜਾਣ ਦੀ ਕੋਸ਼ਿਸ਼ ਕੀਤੀ, ਜਦੋਂ ਕੋਸ਼ਿਸ਼ ਕੀਤੀ ਤਾਂ ਰਸਤੇ ਵਿੱਚ ਦਮ ਤੋੜ ਗਏ। ਉਸ ਤੋਂ ਬਾਅਦ 'ਚ ਸਰਦਾਰ ਮ੍ਰਿਤਕ ਦਾ ਪਿਤਾ ਅਜੀਤ ਸਿੰਘ ਆ, ਜਿਹਦੇ ਬਿਆਨ ਆਪਾਂ ਲੈ ਕੇ ਅਗਲੀ ਕਾਰਵਾਈ ਕਰ ਰਹੇ ਹਾਂ। ਦੌਰਾਨੇ ਤਫਤੀਸ਼ ਜਿਹੋ ਜਿਹੀ ਕਾਰਵਾਈ ਉਹਦੀ ਵੈਸੀ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਕਿਹੜੀ ਜ਼ਹਿਰੀਲੀ ਚੀਜ਼ ਦਾ ਪਤਾ ਲੱਗਾ ਕੀ?
ਨਹੀਂ, ਇਹ ਪਤਾ ਨਹੀਂ ਲੱਗਾ ਵੀ ਖਾਦ ਸੀਗੀ ਜਾਂ ਕੋਈ ਬਚੈਟੀ ਸੀ, ਕੀ ਸੀਗਾ। ਉਹ ਪੋਸਟਮਾਰਟਮ ਕਰਵਾਵਾਂਗੇ, ਕਰਵਾਉਣ ਤੋਂ ਪਤਾ ਲੱਗੇਗਾ, ਐਫਐਸਐਲ ਰਿਪੋਰਟ ਆਏਗੀ ਤੇ।
ਤੇ ਮੁਕੱਦਮਾ ਕੀ ਕੋਈ?
174 ਦੀ ਕਾਰਵਾਈ ਫਿਲਹਾਲ ਕਰ ਰਹੇ ਹਾਂ ਜੀ।
ਕੋਈ ਘਰੇਲੂ ਕਲੇਸ਼ ਲੱਗਦਾ ਤੁਹਾਨੂੰ?
ਨਹੀਂ, ਘਰੇਲੂ ਕਲੇਸ਼ ਨਹੀਂ ਸੀ ਕੋਈ, ਦਿਮਾਗੀ ਪਰੇਸ਼ਾਨੀ ਦਾ ਕੋਈ ਪਹਿਲੇ ਦੱਸਦੇ ਬੱਚਾ ਐਕਸਪਾਇਰ ਹੋ ਗਿਆ ਸੀ, ਉਹਦੇ ਕਰਕੇ।
ਪਰਿਵਾਰ ਦੇ ਮੈਂਬਰ ਜਿਹੜੇ ਕਿ ਤੁਹਾਨੂੰ ਦੱਸ ਨਹੀਂ ਸਕਦੇ ਕਿ ਮਾਹੌਲ ਇਸ ਤਰ੍ਹਾਂ ਦਾ ਵਾ ਕਿ ਘਰ ਦੇ ਵਿੱਚ ਗੱਲ ਕਰਨੀ ਵੀ ਸਾਨੂੰ ਠੀਕ ਨਹੀਂ ਲੱਗਦੀ, ਪਰ ਮਜਬੂਰੀ ਹੈ ਸਾਡੀ, ਇਸ ਕਰਕੇ ਅਸੀਂ ਦੱਸਿਆ ਕਿ ਤਿੰਨ ਬੱਚੇ ਸੀ, ਜਿਸ ਦੀ ਇੱਕ ਦੀ ਉਮਰ 6 ਸਾਲ ਸੀ, ਇੱਕ ਦੀ ਉਮਰ 15 ਸਾਲ ਸੀ ਲੜਕੀ ਦੀ, ਔਰ ਆਪ ਜੋ ਲੇਡੀਜ਼ ਨੇ ਉਹਨਾਂ ਦੀ ਉਮਰ 40-45 ਸਾਲ ਦੱਸੀ ਜਾਂਦੀ ਹੈ। ਔਰ ਕਾਰਨ ਜਿਹੜਾ ਉਹ ਹਾਲੇ ਤੱਕ ਸਾਹਮਣੇ ਨਹੀਂ ਆਇਆ ਕਿ ਕੀ ਕਾਰਨ ਹੈ। ਕੋਈ ਛੋਟੀ ਮੋਟੀ ਘਰ 'ਚ ਹੀ ਤਕਰਾਰ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਐਡਾ ਵੱਡਾ ਕਦਮ ਲਿਆ। ਡੇਰਾ ਬਾਬਾ ਨਾਨਕ ਤੋਂ ਕੈਮਰਾਮੈਨ ਕ੍ਰਿਸ਼ਨ ਗੋਪਾਲ ਦੇ ਨਾਲ।